ਹੁਣ ਇਹ ਤਾਂ ਗੁੰਡਾਗਰਦੀ ਹੈ ਸ਼ਰੇਆਮ ਯਾਰ। ਆ dsp ਸਾਹਿਬ ਆਏ ਨੇ, ਧੱਕੇ ਨਾਲ ਸਾਡੇ ਸਾਰੇ ਉਹ ਦੇਖੋ ਚੁਕਵਾਤੇ ਹੈਗੇ।
ਨਹੀਂ ਆ ਗੱਲ ਸੁਣ, ਇੱਕ ਗੱਲ ਕਰਦੇ, dharna ਲਾਵਾਂਗੇ।
ਲਾਵਾਂਗੇ, ਬਿਲਕੁਲ
ਲਾਵਾਂਗੇ, ਲਾਵਾਂਗੇ।
ਕਿਸੇ ਦੇ ਭੁਲੇਖਾ ਮਨ ਦੇ ਵਿੱਚ ਹੋਵੇ, ਐਸਸੀ ਕਮਿਸ਼ਨ ਦੇ ਧਿਆਨ 'ਚ ਆ, ਡੀਆਈਜੀ ਸੁਨਮੀਤ ਕੌਰ ਦੇ ਵੀ ਧਿਆਨ 'ਚ ਆ।
ਜੇ ਤਾਂ ਇੱਕ ਮਿੰਟ, ਬੱਚਿਆਂ ਦੇ ਪੇਪਰ ਨਹੀਂ, ਉਹਨਾਂ ਨੂੰ ਤੁਸੀਂ ਨਹੀਂ ਲੰਘਣ ਦਿੰਦੇ, ਕੋਈ ਹੋਰ ਆ ਜਾਂਦਾ ਉਹਨੂੰ ਤੁਸੀਂ ਨਹੀਂ ਲੰਘਣ ਦਿੰਦੇ। ਤੁਸੀਂ ਕਾਨੂੰਨ ਤੋਂ ਉੱਤੇ ਹੋ।
ਕਾਨੂੰਨ ਤੋਂ ਕਾਨੂੰਨ ਹੈ ਕਿੱਥੇ?
ਕਮਾਲ ਹੈ ਯਾਰ।
ਜਦੋਂ ਬੰਦੇ ਪੰਜ ਬੰਦੇ ਮਰ ਗਏ ਸਰ।
ਪਰਚਾ ਦਰਜ ਹੋਇਆ, ਪਰਚਾ ਦਰਜ ਹੋਇਆ, ਬੰਦਾ ਅੰਦਰ ਹੈ, ਪਰਚਾ ਦਰਜ ਹੋਇਆ ਵੇ।
ਸਾਨੂੰ ਤਾਂ ਕਿਸੇ ਤਰ੍ਹਾਂ ਦਾ ਕੁਝ ਨਹੀਂ ਪਤਾ ਜੀ।
ਕਮਾਲ ਹੈ, ਤੁਹਾਨੂੰ FIR ਦੀ ਕਾਪੀ ਦੇਣੀ ਹੈ, ਤੁਹਾਨੂੰ ਦੇ ਦਿੰਦੇ, ਮੰਗਾ ਦਿੰਦੇ। ਉੱਠਦੇ ਹੋ ਤੁਸੀਂ FIR ਦੀ ਕਾਪੀ ਤੋਂ ਫਿਰ ਉਸ ਤੋਂ ਬਾਅਦ?
ਹਾਂਜੀ।
ਜਦੋਂ ਪਰਚੇ ਦੀ ਕਾਪੀ ਦਿੰਦੇ
ਸਾਨੂੰ
ਵਿਖਾਓ ਤਾਂ ਸਹੀ।
ਹੈਂ?
ਉਹ ਤਾਂ ਅਸੀਂ ਫੇਰ ਵੀ ਲੈਣੀਆਂ ਹੀ ਹੈਗੀਆਂ।
ਨਹੀਂ, ਉਸ ਤੋਂ ਬਾਅਦ ਤੁਸੀਂ ਵਾਅਦਾ ਕਰਦੇ ਹੋ, ਹੁਣੇ ਮੰਗਾ ਕੇ ਦਿੰਦਾ।
ਸਾਡੇ ਜਿਹੜੇ ਬੰਦੇ ਗਏ ਆ, ਸਾਡਾ ਪ੍ਰਸ਼ਾਸਨ ਕਿੱਥੇ ਹੈ?
ਯਾਰ, ਕਾਨੂੰਨ ਤੋਂ ਬਾਹਰ ਹੋ ਕੇ ਤਾਂ ਕੁਝ ਨਹੀਂ ਨਾ ਕਰਨਾ।
ਸਰ, ਕਾਨੂੰਨ, ਹੁਣ ਕਾਨੂੰਨ ਆ ਗਿਆ ਜੀ। 5 ਦਿਨ ਪਹਿਲਾਂ ਕਾਨੂੰਨ ਕਿੱਥੇ ਸੀ?
ਇੱਕ ਮਿੰਟ, ਮੈਂ FIR ਮੰਗਾ ਕੇ
ਕੋਈ ਗੱਲ ਨਹੀਂ ਸਰ, ਕਰੋ। ਜਥੇਬੰਦੀਆਂ ਨੂੰ ਵੀ ਕਰੋ ਫੋਨ, ਕਰੋ
ਆਈ ਜਾਂਦੇ ਜੋ ਜੱਟ dharna ਲਾ ਕੇ ਬਾਹਰ ਉਦੋਂ ਕਾਨੂੰਨ ਆ।
ਇਹ ਉਹ ਜੱਟਾਂ ਦੇ ਕਾਨੂੰਨ ਆ।
ਚੰਡੀਗੜ੍ਹ ਤੱਕ ਐਸਸੀ ਕਮਿਸ਼ਨ ਦੇ ਧਿਆਨ 'ਚ, ਦਿੱਲੀ ਦੇ ਵੀ ਗਏ ਚਲੇ ਆ।
ਸਾਰਾ ਕੁਝ ਹੈ।
ਇੱਕ ਜਗ੍ਹਾ ਇਕੱਠੇ ਹੋ ਜਾਓ, ਇੱਕ ਜਗ੍ਹਾ ਮਿਲਾ ਲਾਂਗੇ, ਇੱਕ ਜਗ੍ਹਾ ਮਿਲਾ ਲਾਂਗੇ।
ਸਾਰੀ ਜਗ੍ਹਾ
ਅਸੀਂ ਆਪਦੇ ਦੋ ਪਿੰਡਾਂ ਦੀ ਡੈਥ ਹੋਈ ਹੈ, ਦੋਵੇਂ ਪਿੰਡਾਂ ਨੂੰ ਅਸੀਂ ਕਵਰ ਕਰਨਾ। ਪਿੱਛੇ ਕਰ ਲਾ ਬਾਈ।
ਇੱਕ ਮਿੰਟ, ਹੁਣ ਇਸ ਪਿੰਡ ਦੇ ਵਿੱਚ ਹੈਲੋ।
ਪਿੱਛੇ ਕਰ ਲਾ ਯਾਰ। ਆਊਟਰ ਹੋਵੇ, ਲੈ ਜਾ ਬਾਈ ਪਿੱਛੇ।
ਵੀਰੇ, ਤੁਸੀਂ ਪ੍ਰਸ਼ਾਸਨ ਦੇ ਧਿਆਨ ਚ ਨਹੀਂ ਲਾਉਂਦੇ ਜਿਹੜਾ dharna ਇੱਥੇ ਲਾਇਆ ਸੀ?
ਸਭ ਕੁਝ ਹੈ ਜੀ।
ਜਦੋਂ ਕੀਤੀ ਹੋਈ ਹੈ, ਇੱਥੋਂ ਦੀ ਜਦੋਂ ਲੋਕੇਸ਼ਨ ਦਿੱਤੀ ਹੋਈ ਹੈ ਔਰ ਉੱਥੋਂ ਚਿੱਪੜਾਂ ਵਾਲੀ ਦੀ ਲੋਕੇਸ਼ਨ ਦਿੱਤੀ ਹੋਈ ਹੈ।
ਸਭ ਕੁਝ, ਸਾਰਾ ਕੁਝ ਸੀਆਈਡੀ ਕਰੋ, ਕਰੋ, ਬੰਦ ਕਰੋ।
ਬੰਦ ਕਰੋ, ਤੁਸੀਂ ਸਾਡੇ ਨਾਲ
ਕੋਈ ਨਹੀਂ। ਲਿਓ, ਆ ਪਿੰਡ ਨੂੰ ਅਨਾਉਂਸ ਕਰ ਲਿਓ, ਸਾਰਾ ਪਿੰਡ ਕਵਰ ਕਰੋ, ਇਕੱਠਾ ਕਰੋ ਇੱਥੇ, ਕੋਈ ਗੱਲ ਨਹੀਂ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਕੁਝ ਨਹੀਂ ਕਰਨਾ।
ਜੇਕਰ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਫਿਰ
ਸਾਰਾ ਕੁਝ। ਦੋ ਪਿੰਡ ਅਸੀਂ ਕਹੇ ਆ, ਆ dsp ਸਾਹਿਬ ਆਏ ਨੇ, ਧੱਕੇ ਨਾਲ ਸਾਡੇ ਸਾਰੇ ਉਹ ਦੇਖੋ ਚੁਕਵਾਤੇ ਹੈਗੇ ਨੇ। ਸਾਨੂੰ ਰੋਸ ਜ਼ਾਹਿਰ ਕਰਨ ਦਾ ਵੀ ਕੋਈ ਹੱਕ ਨਹੀਂ ਹੈ।
ਚਲੋ ਲਾਓ ਚਾਹੀਦੇ।
ਕਰੋ, ਕਰੋ ਬੰਦ, ਕਰੋ ਬੰਦ, ਕਰੋ ਬੰਦ। ਭਾਈ ਸਾਹਿਬ।
dsp ਸਾਹਿਬ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਕਾਰਨ ਆ ਜਿਹੜਾ dharna ਚੁਕਾਇਆ ਗਿਆ ਸੀ।
ਇਹਨੇ ਸਾਨੂੰ ssp ਨੇ, ਡਿਪਟੀ ਸਾਹਿਬ ਨੇ ਵੋਟਾਂ 'ਚ ਸਾਨੂੰ ਦਬਾਅ ਵਿਖਾਉਂਦਾ ਸੀ ਇਹ।
ਕਿਸੇ ਦੇ ਭੁਲੇਖਾ ਮਨ ਦੇ ਵਿੱਚ ਹੋਵੇ, ਐਸਸੀ ਕਮਿਸ਼ਨ ਦੇ ਧਿਆਨ 'ਚ ਆ, ਡੀਆਈਜੀ ਸੁਨਮੀਤ ਕੌਰ ਦੇ ਵੀ ਧਿਆਨ 'ਚ ਆ। ਕੋਈ ਐਸੀ ਗੱਲ
ਕੋਈ ਐਸੀ ਗੱਲ ਨਹੀਂ ਹੈ।
ਰਵਨੀਤ ਬਿੱਟੂ ਜੀ ਦੇ ਧਿਆਨ 'ਚ ਆ।
ਇਹ ਕਰ ਦੇਣ ਚੈੱਕ ਤੇ ਵੀ ਅਸੀਂ dharna ਚੱਕ ਦਾਂਗੇ। ਇੱਕ ਹੋਣਗੇ ਸਾਰੇ ਉਹਨਾਂ ਬੰਦ ਕਰਾਂਗੇ। ਜੇ ਡਿਪਟੀ ਹੋਏਗੀ, ਮੈਂ ਜੇ ਕਰਾਂਗੇ ਜ਼ਿਆਦਾ
ਬੈਠੇ ਆ ਜੀ, ਬੈਠੇ ਆ।
ਮੁਰਦਾਬਾਦ, punjab ਸਰਕਾਰ ਮੁਰਦਾਬਾਦ।
ਕੋਈ ਜ਼ਬਰਦਸਤੀ
ਕਰਾਂਗੇ।
ਸਰ, ਅੱਜ
ਬਹਿ ਜਾਓ, ਅਸੀਂ ਤਾਂ ਤੁਹਾਨੂੰ ਧੱਕੇ ਨਾਲ ਉਠਾਈਏ, ਪਰ ਤੁਸੀਂ ਕਹੋ ਵੀ ਇੱਥੇ ਟਰੈਕਟਰ ਲਾ ਕੇ ਚਲੇ ਜਾਓ, ਉਹ ਤਾਂ ਨਹੀਂ ਕਰਨ ਦਿੰਦੇ
ਕਰਾਂਗੇ ਅਸੀਂ।
ਪਿੰਡ ਹੋਕਾ ਦਬਾਓ ਸਾਰੇ, ਆਓ ਇੱਥੇ।
ਬੰਦੇ ਗਵਾਏ ਆਪਦੇ ਪ੍ਰਸ਼ਾਸਨ ਇਹ ਨਹੀਂ।
ਲਾਓ ਯਾਰ, ਪੰਜੀ ਵਿਛਾਓ ਤੁਸੀਂ ਇੱਥੇ।
ਸਰ, ਕੀ ਇਹ ਤੁਹਾਡੇ ਧਿਆਨ ਵਿੱਚ ਨਹੀਂ ਸੀਗਾ ਜੀ?
ਇਹ ਰਾਤ ਸਾਡੇ ਲੇਟ ਧਿਆਨ ਚ ਆਇਆ ਜੀ, ਜਦੋਂ ਇਹ ਗੱਲ ਇਹਨਾਂ ਨੇ ਇੱਥੇ ਪ੍ਰੋਗਰਾਮ ਅਨਾਉਂਸਮੈਂਟਾਂ ਕਰਾਈਆਂ ਵੀ ਅਸੀਂ ਰਸਤੇ ਬਲੌਕ ਕਰਾਂਗੇ।
ਹਾਂਜੀ,
ਠੀਕ ਹੈ, ਇਹਦੇ ਸੰਬੰਧ ਚ ਅਸੀਂ ਆਪਦਾ ਜੋ ਹੈਗਾ ਚਲੋ ਫੋਰਸ ਵਗੈਰਾ ਲਗਾ ਦਿੱਤੀ ਸੀ, ਪਰ ਫਿਰ ਵੀ ਸਵੇਰੇ ਅੱਜ ਬੱਚਿਆਂ ਦੇ ਪੇਪਰ ਸੀਗੇ ਜੀ।
ਜੀ ਜੀ।
ਉਹ ਗੱਡੀਆਂ ਵੀ ਨਹੀਂ ਇਹਨਾਂ ਨੇ ਲੰਘਣ ਦਿੱਤੀਆਂ। ਅਸੀਂ ਬਹੁਤ ਵਾਰੀ ਬੇਨਤੀ ਕੀਤੀ ਇਹਨਾਂ ਨੂੰ
ਜੀ।
ਇਹ ਕੋਈ ਮਜ਼ਾਕ ਨਹੀਂ ਹੈ ਕਿਸੇ ਤਰ੍ਹਾਂ ਦਾ।
dsp ਸਾਹਿਬ ਇੱਥੇ ਪਹੁੰਚੇ ਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਕ ਥਾਂ ਤੇ ਜਿਹੜਾ dharna ਉਹ ਲਾਇਆ ਜਾਵੇ।
ਝਾਫੇ ਸਿੱਟੋ, ਕੋਈ ਗੱਲ ਨਹੀਂ।
ਜੋ ਤੁਹਾਨੂੰ ਬਾਰ ਇੱਕ ਮਿੰਟ, ਤੁਹਾਨੂੰ ਬਾਰ-ਬਾਰ ਅਸੀਂ ਕਹਿੰਦੇ ਮੁੱਦਾ ਇੱਕੋ ਹੈ।
ਮੁੱਦਾ ਪਰਿਵਾਰ ਦੋ ਹੈ, ਮੁੱਦੇ ਗੱਲ ਸੁਣੋ, ਦੇਖ ਪਹਿਲੀ ਸਾਨੂੰ ਅਸੀਂ ਕਿਸੇ ਨੂੰ ਪਰੇਸ਼ਾਨ ਕਰਨ ਦਾ ਸਾਡਾ ਕੋਈ ਤੁਕ ਨਹੀਂ ਹੈ।
ਮੁੱਦਾ ਤਾਂ ਇੱਕੋ ਹੀ ਹੈ। ਜਾਂ ਕੋਈ ਅੱਡੋ ਅੱਡ ਹੋਇਆ ਹੋਵੇ।
ਅਸੀਂ ਆਪਦੇ ਪਿੰਡਾਂ ਦਾ ਕੀਤਾ।
ਇੱਕ ਮਿੰਟ, ਦੂਜੇ ਜ਼ਿਲ੍ਹੇ 'ਚ ਇਹ ਹਾਦਸਾ ਵਾਪਰਿਆ, ਉੱਥੇ ਇਹਦੀ ਕਾਰਵਾਈ ਹੋਈ ਨਹੀਂ ਹੈ।
ਅਸੀਂ ਹੁਣ ਉੱਥੇ ਜਾਈਏ, ਤੁਸੀਂ ਇਹ ਕਿਹੜੀ ਗੱਲ ਕਰਦੇ ਹੋ? ਮਰੇ ਸਾਡੇ ਬੰਦਾ ਹੈ, ਅਸੀਂ ਕੀ ਲੈਣਾ ਹੈ? ਬਾਰ ਬਾਰ ਤੁਸੀਂ
ਇੱਕ ਜਣਾ ਗੱਲ
ਗੱਲ ਸੁਣ, ਮੈਂ ਇੱਕ ਗੱਲ ਕਰਦੇ, ਅਸੀਂ dharna ਲਾਵਾਂਗੇ।
ਲਾਵਾਂਗੇ, ਅਸੀਂ ਇੱਥੇ ਬਿਲਕੁਲ
ਲਾਵਾਂਗੇ, ਲਾਵਾਂਗੇ।
ਬੈਠ ਫਿਰ ਉੱਥੇ dharna ਲਾ, ਮੇਰੇ ਨਾਲ ਕੀ ਕਰਨੀ ਹੈ?
ਗੱਲ ਮੁੱਕੀ।
ਜਾਂ ਬਹਿ ਜਾਓ ਫਿਰ, ਤੁਹਾਨੂੰ ਧੱਕੇ ਨਾਲ ਠਾਇਆ?
ਹਾਂਜੀ, ਨਹੀਂ।
ਤੁਹਾਨੂੰ ਧੱਕੇ ਨਾਲ ਠਾਇਆ?
ਟੈਂਕਰ ਪਾਸੇ ਕੀਤਾ
ਯਾਰ, ਇੱਕ ਕਮਾਲ ਹੈ, ਕੱਲਾ ਸੀਗਾ ਉੱਥੇ ਕੋਈ ਬੰਦਾ ਬੈਠਾ ਇੱਥੇ, ਤੁਹਾਨੂੰ ਠਾਇਆ ਹੋਵੇ ਧੱਕੇ ਨਾਲ, ਆਖੋ ਤੁਸੀਂ ਕੱਲਾ ਟਰੈਕਟਰ ਲਾ ਕੇ ਚਲੇ ਜਾਓਗੇ ਤੇ ਅਸੀਂ ਪਾਸੇ ਨਾ ਕਰੀਏ।
ਕੋਈ ਨਹੀਂ, ਤੇ ਬੈਠਣਗੇ।
ਹਾਂ, ਬੈਠੋ।
ਇੱਥੇ 50 ਬੰਦੇ ਪਿੰਡ ਨੂੰ ਕਰੋ ਫੋਨ, ਸੱਦੋ ਸਾਰੇ, ਬੈਠੋ ਇੱਥੇ, ਬੈਠੋ ਸਾਰੇ।
ਬਹਿ ਜਾਓ।
ਰੋਡ ਸਾਰਾ ਕੋਈ ਵੀ ਟ੍ਰੈਫਿਕ ਨਹੀਂ ਚੱਲੂਗਾ ਪੂਰੇ ਪਿੰਡ ਦੇ।
ssp ਸਾਹਿਬ ਦਾ ਤੁਹਾਨੂੰ ਨੰਬਰ ਸੈਂਡ ਕਰਦਾ ਜੀ। SSP ਸਾਹਿਬ ਦਾ। ਹਾਂ, ਮੈਂ ਭੇਜ ਤੁਸ਼ਾਰ ਗੁਪਤਾ ਜੀ, ਇੱਕ ਮਿੰਟ
ਆਪਣੇ ਪਿੰਡ ਨੂੰ ਵੀ ਕਹਿਤਾ ਮੈਂ, ਪਿੰਡ ਵੀ ਸ਼ਾਂਤ ਹੈ, ਕੋਈ ਘਰੋਂ ਬਾਹਰ ਨਹੀਂ ਨਿਕਲੂਗਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ।
ਜਿਹੜੇ ਬੰਦੇ ਦੀ ਡੈਥ ਹੋਈ ਆ।
ਕੋਈ ਨਹੀਂ, ਲਾਓ ਯਾਰ ਤੁਸੀਂ ਟਰੈਕਟਰ ਕਰੋ ਸਟਾਰਟ, ਲਾਓ ਇੱਥੇ। ਕੋਈ ਨਹੀਂ, ਆਪਾਂ ਵੀ ਜਾਣਦੇ ਹਾਂ, ਇੱਕ ਇਨਸਾਨੀਅਤ ਦੇ ਨਾਮ ਤੇ ਆਪਾਂ ਗੱਲ ਕਰਦੇ ਹਾਂ। ਇਸ ਬੱਸ ਨੇ, ਇਸ ਟਰਾਂਸਪੋਰਟ ਮਹਿਕਮੇ ਨੇ ਕੀ ਠੇਕਾ ਲੈ ਰੱਖਿਆ ਬੰਦੇ ਮਾਰਨ ਦਾ? ਪਹਿਲੀ ਗੱਲ ਸੁਣ ਲਓ ਸਰ, ਪ੍ਰਾਇੋਰਟੀ ਬੇਸਿਸ ਮੈਂ ਗੱਲ ਕਰਦਾ।
ਨਹੀਂ, ਆਰਾਮ ਨਾਲ ਗੱਲ ਕਰੋਗੇ, ਅਸੀਂ ਵੀ ਆਰਾਮ ਨਾਲ ਸੁਣਾਂਗੇ ਵੀਰੇ।
ਮੁੱਕਦੀ ਗੱਲ। ਦੂਜਾ ਕੀ, ਬੰਦੇ ਨੇ ਚਲੋ ਠੀਕ ਹੈ, ਮਿਸ ਹੈਪਨਿੰਗ ਹੋ ਗਈ, ਸਭ ਕੁਝ ਹੋ ਗਿਆ, ਮੰਨਦੇ ਆ ਯਾਰ ਕਿੱਦਾਂ ਹੁੰਦਾ ਹੈ ਨਾ ਯਾਰ, ਬੰਦਾ ਐਡਾ ਦਿਲੀ ਗਰੀਬ ਹੋ ਸਕਦਾ ਹੈ, ਕਿਸੇ ਪਰਿਵਾਰ ਨਾਲ ਅੱਜ ਲੀਡਰ ਬਣਿਆ ਫਿਰਦਾ ਉਹ, ਕਿਸੇ ਪਰਿਵਾਰ ਦੇ ਨਾਲ ਵਾਰਤਾਲਾਪ ਤੱਕ ਨਹੀਂ ਕਰ ਸਕਦਾ ਉਹ। ਕਿਹੜੇ ਕਿਸੇ ਦਾ ਕੋਈ ਰੋਸ ਨਹੀਂ ਸੀ, ਕਿਸੇ ਦਾ ਇਹ ਮੁਜ਼ਾਹਰੇ ਨਹੀਂ ਹੋਣੇ ਸੀ। ਦੁੱਖ ਲੱਗਿਆ, ਬੰਦੇ ਜਾਨਾਂ ਗਵਾ ਕੇ ਘਰੇ ਡਿੱਗ ਗਏ। ਮਤਲਬ ਉਹੀ ਹੈ ਵੀ ਸਿੱਟ ਤੇ ਕੀ ਲੈਣਾ, ਸਤਿ ਸ੍ਰੀ ਅਕਾਲ ਜੀ, ਸਾਨੂੰ ਦੁੱਖ ਹੈ। ਆਹ ਕੀ ਮਤਲਬ ਹੋ ਗਿਆ ਯਾਰ? ਦੁੱਖ ਦਾ ਕੀ ਮਤਲਬ ਹੈ? ਉਹਨਾਂ ਮਰ ਜਾ ਕੇ ਉਹ ਆ ਗਈਆਂ ਟਰਾਲੀਆਂ ਭਰ ਕੇ ਸੀ।
ਤੁਹਾਡੀ ਹੁਣ ਮੇਨ ਮੰਗ ਕੀ ਹੈ?
ਕੋਈ ਦਿੱਕਤ ਨਹੀਂ। ਮੇਨ ਪਰਿਵਾਰਾਂ ਨੂੰ ਇਨਸਾਫ ਦੇਖੋ ਸਰ, ਪਰਿਵਾਰਾਂ ਨੂੰ ਬਣਦਾ ਉਹਨਾਂ ਦਾ ਹੱਕ ਦਿੱਤਾ ਜਾਵੇ।
ਦੱਸੋ, ਅਸੀਂ ਫਿਰ ਉਹ ਅੱਗੇ ਚੰਗੀ ਤਰ੍ਹਾਂ ਪਹੁੰਚਾਈਏ। ਕਿਸ ਤਰੀਕੇ ਨਾਲ?
ਠੀਕ ਹੈ, ਉਹ ਅਸੀਂ ਰਿਟਨ ਦੇ ਵਿੱਚ ਤੁਹਾਨੂੰ ਇੱਕ ਲੈਟਰ ਦਿੰਨੇ ਆ, ਅਸੀਂ ਬਹਿੰਦੇ ਆ, ਸਾਡੀ ਕਮੇਟੀ ਬਹਿੰਦੀ ਹੈ, ਉਹ ਰਿਟਨ ਦੇ ਵਿੱਚ ਬਿਲਕੁਲ ਆ ਜਾਣ, ਚਾਹੇ sdm ਸਾਹਿਬ ਆ ਜਾਣ, ਡੀਸੀ ਸਾਹਿਬ ਆ ਜਾਣ, ਨੋ ਇਸ਼ੂ ਉਸ ਚੀਜ਼ ਦਾ।
ਉਹ sdm ਸਾਹਿਬ ਲੈਣਗੇ।
ਆਪਾਂ ਤੁਹਾਡੇ ਨਾਲ ਦੇਖੋ ਕੋਈ ਗੱਲ ਨਹੀਂ, ਅਸੀਂ ਚੱਲੇ ਆ ਉੱਥੇ।
ਉਧਰ ਆ ਵੀ ਗਏ ਹੋਏ ਡਿਊਟੀ। ਹਾਂ।
ਸਾਡਾ ਕਿਸੇ ਨਾਲ ਕੋਈ ਬਹਿਸ ਨਹੀਂ।
ਇੱਥੋਂ ਵਾਲੇ ਵੀ ਆ ਗਏ ਵੈਸੇ।
ਸਾਡਾ ਕਿਸੇ ਨਾਲ ਕੋਈ ਬਹਿਸ ਨਹੀਂ, ਕੋਈ ਉਹ ਨਹੀਂ। ਅਸੀਂ ਪਰਿਵਾਰਾਂ ਦੇ ਹੱਕ ਦੇ ਵਿੱਚ ਖੜੇ ਆ। ਉਹਨਾਂ ਦੀਆਂ ਜੋ ਜੋ ਮੰਗਾਂ, ਉਹਨਾਂ ਦੀ ਇਨਸਾਫ ਅਸੀਂ ਦਿਵਾਉਣਾ ਹੈਗਾ, ਬਸ ਹੋਰ ਕੋਈ ਗੱਲ ਨਹੀਂ। ਸਾਡਾ ਇਸ ਤੋਂ ਵੱਧ ਕੇ ਕੋਈ ਰੋਸ ਨਹੀਂ ਹੈ।
ਕੀ ਮੈਨੂੰ ਦੱਸੋ ਤਾਂ ਸਹੀ ਨਾ।
ਉਹ ਸਰ ਅਸੀਂ ਲੈਟਰ ਦਿੰਦੇ ਆ ਅਸੀਂ।
ਦੇਖੋ ਜੀ, ਜੋ punjab ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ, ਜਦੋਂ ਕੋਈ ਇਹੋ ਜਿਹਾ ਹਾਦਸਾ ਹੁੰਦਾ ਹੈ, ਪਰਿਵਾਰ ਨੂੰ ਨੌਕਰੀ ਦਿੱਤੀ ਜਾਂਦੀ ਇੱਕ ਮੈਂਬਰ ਨੂੰ, ਔਰ ਕਰੋੜ ਕਰੋੜ ਰੁਪਈਆ ਜੇ ਉੱਥੇ ਧਰਨਿਆਂ ਮੁਜ਼ਾਹਰਿਆਂ 'ਚ ਮਿਲ ਸਕਦਾ ਹੈਗਾ ਹੈ, ਜਿਹਦੀ ਕੋਈ ਡੈਥ ਹੋ ਜਾਂਦੀ ਏ, ਤੇ ਕੀ punjab ਸਰਕਾਰ ਕਰ ਨਹੀਂ ਸਕਦੀ?
ਉਹ ਅਸੀਂ ਉਸ ਚੀਜ਼ ਮੈਨੂੰ ਹੁਣ ਤੁਸੀਂ ਆਪਣੀ ਮੰਗ ਦੱਸੋ।
ਬਸ ਦੋ ਮੰਗਾਂ ਨੇ। ਇੱਕ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਜੀ, 1 ਕਰੋੜ ਰੁਪਈਆ ਜੀ, ਇੱਕ ਸਹਾਇਤਾ ਬਸ।
ਚਲੋ ਆਉਂਦੇ ਆ ਆਪਣਾ ਡੀਸੀ ਆਫਿਸ ਤੋਂ ਤੁਹਾਡੀ ਗੱਲ ਕਰਵਾ
ਬਸ ਜਦੋਂ ਇਹ ਗੱਲਬਾਤ ਹੋ ਜਾਂਦੀ ਹੈ, ਰਿਟਨ ਦੇ ਵਿੱਚ ਸਾਡੇ ਨਾਲ ਕਰਨ ਤੇ ਅਸੀਂ ਇਸ ਨੂੰ ਕਲੋਜ਼ ਕਰਾਂਗੇ।
ਹਾਂ, ਉਹੀ ਹੈ ਨਾ, ਕੋਈ ਮੁੱਦੇ ਤੇ ਗੱਲ ਤਾਂ ਹੋਵੇ, ਉਹ ਅਸੀਂ ਗੱਲ ਕਰਵਾ
ਬਸ ਇਹ ਹੈ ਵੀ ਥੋੜਾ ਜਿਹਾ ਸਾਡੇ ਨਾਲ ਤੁਸੀਂ ਵੀ
ਪਲੀਜ਼ ਤੁਹਾਡੇ ਅੱਗੇ ਕਿ ਸਾਡੇ
ਯਾਰ, ਪਰ ਗੱਲ ਇਹ ਹੈ, ਜੇ ਰਾਹ ਤੁਸੀਂ dharna ਦੋਗੇ, ਅਸੀਂ ਤੁਹਾਡੇ ਉੱਤੇ ਕੁਝ ਨਹੀਂ ਕਰਾਂਗੇ, ਠੀਕ ਹੈ? ਪਰ ਜੇ ਤੁਸੀਂ ਕਹੋ ਵੀ ਇਹ ਟਰੈਕਟਰ ਲਾ ਕੇ ਆਪ ਸਾਰੇ ਪਾਸੇ
ਨਹੀਂ ਨਹੀਂ ਨਹੀਂ, ਬੈਠਣਗੇ,
ਠੀਕ ਹੈ, 2, 4, 10 ਬੰਦੇ ਬੈਠਣਗੇ।
ਫਿਰ
ਬੈਠਣਗੇ ਇੱਥੇ, ਕਿਉਂਕਿ ਮੇਨ ਅਸੀਂ ਪੁਆਇੰਟ ਰੱਖ ਰੱਖਿਆ। ਦੇਖੋ, ਅਸੀਂ ਪ੍ਰਸ਼ਾਸਨ ਨੂੰ ਵੀ ਨਹੀਂ ਪਰੇਸ਼ਾਨ ਕਰਨਾ।
ਬਾਕੀ ਫਿਰ ਇੱਕ ਮਿੰਟ, ਸਾਡੀ ਵੀ ਬੇਨਤੀ ਮੰਨੋ ਥੋੜੀ ਜਿਹੀ, ਇੱਕ ਜਗ੍ਹਾ ਇਕੱਠੇ ਹੋ ਜਾਓ।
ਦੇਖੋ,
ਉੱਥੇ ਗੱਲ ਕਰਨ, ਦੇਖੋ, ਜਾਂ ਮੁੱਦਾ ਇੱਕੋ ਹੀ ਹੈ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਇੱਕ ਜਗ੍ਹਾ ਗੱਲ ਕਰਨੀ।
ਜੇਕਰ ਸਾਨੂੰ ਕੋਆਪਰੇਟ ਕੋਈ ਕਰਦਾ ਹੈ ਜਾਂ ਕੋਈ ਸਰਕਾਰ ਦਾ ਨੁਮਾਇੰਦਾ, ਪ੍ਰਸ਼ਾਸਨ ਦਾ ਕੋਈ ਸਾਨੂੰ ਕੋਆਪਰੇਟ ਕਰਦਾ ਹੈ ਤਾਂ ਠੀਕ ਹੈ, ਨਾ ਤੇ ਫਿਰ ਅਸੀਂ ਇੱਕ ਥਾਂ ਤੇ, ਜਿਵੇਂ ਕਿ muktsar, ਸ੍ਰੀ muktsar ਸਾਹਿਬ ਦਾ ਅਸੀਂ ਬੱਸ ਸਟੈਂਡ ਹੀ ਚੁਣਾਂਗੇ, ਦੇਖਾਂਗੇ ਅਗਲੀ ਕੀ ਰਣਨੀਤੀ ਬਣਦੀ ਹੈਗੀ, ਅਸੀਂ ਸਾਰੀ
ਜਿਹੜਾ ਹੁਣ ਵੀ ਕੋਈ ਗੱਲ ਕਰਨ ਆ ਰਿਹਾ ਡਿਊਟੀ ਮੈਜਿਸਟ੍ਰੇਟ, ਇੱਕ ਮਿੰਟ ਗੱਲ ਸੁਣ ਲਓ ਯਾਰ, ਮੈਂ ਵੀ ਸੁਣੀ।
ਨਹੀਂ, ਅਸੀਂ ਉੱਥੇ ਹੀ ਹੈ, ਉੱਥੇ ਰੱਖਿਆ ਸੀ ਆਪਣਾ।
ਇੱਕ ਮਿੰਟ, ਇੱਕ ਜਗ੍ਹਾ ਗੱਲ ਕਰ ਲਓ, ਜਾਂ ਤਾਂ ਕੋਈ ਅਲੱਗ-ਅਲੱਗ ਮੰਗ ਹੋਵੇ ਨਾ ਫਿਰ ਵੀ ਹੈ।
ਨਹੀਂ,
ਮੁੱਦਾ ਵੀ ਇੱਕੋ ਹੈ, ਮੰਗ ਵੀ ਇੱਕੋ ਹੈ, ਠੀਕ ਹੈ?
ਹਾਂਜੀ, ਹਾਂਜੀ।
ਫਿਰ ਇੱਕ ਜਗ੍ਹਾ ਕਿਉਂ ਨਹੀਂ ਕਰਦੇ?
ਉਹ ਉੱਥੇ ਚਿੱਬੜਾਂ ਵਾਲੀ ਆਪਾਂ ਗੱਲ ਕਰਦੇ ਹਾਂ।
ਇਹ ਪੁਆਇੰਟ ਰੋਕਣ ਦਾ ਸਾਡਾ ਕਾਰਨ ਸੀ, ਮੇਨ ਸਾਡਾ ਮੋਟਿਵ ਔਰ ਬੈਠਣਾ ਸਾਡਾ ਚਿੱਬੜਾਂ ਵਾਲੀ ਹੈ, ਉੱਥੇ ਹੀ ਅਸੀਂ ਗੱਲਬਾਤ ਉੱਥੇ ਚੱਲਦੇ ਹਾਂ, ਲੇਕਿਨ
ਤੇ ਚਲੋ ਆਪਾਂ ਸਾਹਿਬ, ਮੈਂ ਵੀ ਉੱਥੇ ਹੀ ਬੈਠਾ ਤੁਹਾਡੇ ਸਾਹਮਣੇ ਇੱਕ ਸਵੇਰ ਦੇ ਆ ਕੇ ਬੈਠੇ ਨੇ।
ਬਿਲਕੁਲ ਸਰ, ਕੋਈ ਗੱਲ ਨਹੀਂ।
ਜਿੰਨੇ ਵਜੇ ਦੇ ਤੁਸੀਂ ਆਏ ਹੋ, ਉਨੇ ਵਜੇ ਦੇ
ਬਿਲਕੁਲ ਬਿਲਕੁਲ, ਕੋਈ ਦਿੱਕਤ
ਬਸ ਪਲੀਜ਼ ਸਾਡੇ ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਧਰਨਾਕਾਰੀਆਂ ਨੂੰ ਨਾ ਪਰੇਸ਼ਾਨ ਕੀਤਾ ਜਾਵੇ।
ਇੱਕ ਜਗ੍ਹਾ ਬਹਿ ਜਾਓ ਜੀ।
ਇਹ ਬੈਠੇ
ਸਾਡੀ ਬੇਨਤੀ ਮੰਨੋ, ਇੱਕ ਜਗ੍ਹਾ।
ਇੱਕ ਥਾਂ ਸਾਡਾ ਅਸੀਂ ਇੱਕ ਚੁਣਾਂਗੇ, ਜੇਕਰ ਅੱਜ ਨੁਮਾਇੰਦਾ ਨਹੀਂ ਨਾ ਕੋਈ ਸਰਕਾਰ ਦਾ ਆਉਂਦਾ, ਸਾਡੀ ਗੱਲਬਾਤ ਨਹੀਂ ਸੁਣਦਾ, ਫਿਰ ਅਸੀਂ ਇੱਕ ਪਲੇਟਫਾਰਮ ਚੁਣਾਂਗੇ।
ਹਾਂ,
ਨਹੀਂ, ਉਹ ਤਾਂ ਹੁਣ ਆਏ ਹੋਏ ਆ, ਡਿਊਟੀ ਮੈਜਿਸਟ੍ਰੇਟ ਉੱਥੇ ਵੀ ਖੜੇ ਆ।
ਫਿਰ ਇੱਕ ਵਾਰੀ ਗੱਲ ਕਰਦੇ ਆ, ਇਹ ਜਿਵੇਂ ਚੱਲਦਾ ਫਿਲਹਾਲ ਉਵੇਂ ਚੱਲਣ ਦਿਓ, ਜੋ ਵੀ ਹੈ, ਇੱਕ ਵਾਰੀ ਗੱਲ ਕਰਦੇ ਆ ਉੱਥੇ।
ਇੱਕ ਬੱਚਾ ਇੱਥੋਂ ਦਾ, ਇੱਕ ਚਿੱਬੜਾਂ ਦਾ, ਜਿਹਦੀ ਡੈਥ ਹੋਈ ਹੈ, ਇੱਥੇ ਵੀ ਲੱਗੂਗਾ।
ਜੇ ਉੱਥੇ ਕੋਈ ਸੋਲੂਸ਼ਨ ਨਿਕਲਦਾ ਹੈ ਸਰ, ਆਪਾਂ ਜਿਵੇਂ ਆਪਣੀ ਕਾਰਵਾਈ ਹੋਊਗੀ ਆਪਾਂ ਕਰਾਂਗੇ।
ਮੇਨ ਗੱਲ ਚਲੋ ਫਿਰ ਆ ਜਾਓ ਉੱਥੇ, ਚਲੋ ਮੈਂ ਵੀ ਉੱਥੇ ਚੱਲਦਾ।
ਮੇਨ ਚਿੱਬੜਾਂ ਵਾਲੀ ਗੱਲ ਹੋਵੇ। ਭਾਈ ਜੀ ਸੁਣ ਲਓ ਗੱਲ, ਕੋਈ ਵੀ ਜਿੱਡਾ ਮਰਜ਼ੀ ਕੋਈ ਅਫਸਰ ਹੈਗਾ, ਕੋਈ ਉੱਠਣਾ ਨਹੀਂ।
ਕਿਸੇ ਨੇ ਕੁਛ ਨਹੀਂ
ਇੱਥੋਂ ਵਾਲੇ ਜਿਹਨਾਂ ਦੀ ਡੈਥ ਹੋਈ, ਉਹਦਾ ਕੀ ਨਾਮ?
ਠੀਕ ਹੈ ਨਾ?
ਉਹਨਾਂ ਦਾ ਨਾਮ ਆਤਮਾ ਰਾਮ ਹੈ ਜੀ, ਜਿਨ੍ਹਾਂ ਦੀ ਡੈਥ ਹੋਈ ਹੈ, ਤੇ ਉਹਨਾਂ ਦੇ ਬਿਹਾਫ ਤੇ ਹੀ ਅਸੀਂ ਇੱਥੇ dharna ਲਾ ਰਹੇ ਹਾਂ। ਉਹਨਾਂ ਦੇ ਪਰਿਵਾਰ, ਉਹਨਾਂ ਦਾ ਪਿੰਡ ਸਾਰਾ ਇੱਥੇ ਉਹ ਸਹਿਯੋਗ ਦੇ ਦੇਣ ਵਾਸਤੇ ਹੈ। ਉਹਨਾਂ ਦੇ ਇਨਸਾਫ ਵਾਸਤੇ, ਉਹਨਾਂ ਦੀ ਇਨਸਾਫ ਵਾਸਤੇ ਹੀ ਗੁਹਾਰ ਲਾ ਰਹੇ ਹਾਂ ਅਸੀਂ ਸਰਕਾਰ ਅੱਗੇ।
ਤੇ ਕੀ ਤੁਹਾਡਾ ਧਰਨੇ ਦਾ ਮਕਸਦ ਕੀ ਆ?
ਮਕਸਦ ਇਨਸਾਫ।
ਇਹ ਜਿਹੜੇ ਧਨਾੜ ਬੰਦੇ ਬਣੇ ਬੈਠੇ ਆ, ਬੰਦਿਆਂ ਨੂੰ ਮਾਰ ਕੇ ਤੁਰ ਜਾਂਦੇ ਆ, ਬਾਅਦ ਦੇ ਵਿੱਚ ਕੋਈ ਕਿਸੇ ਦੀ ਪੁੱਛ ਪੜਤਾਲ ਨਹੀਂ ਕਰਦਾ। ਇਹਨਾਂ ਦਾ ਕੀੜੇ ਮਕੌੜੇ ਸਮਝ ਰੱਖੇ ਆ ਬਈ ਮਾਰੋ ਤੇ ਚਲੋ ਤੇ ਸਤਿ ਸ੍ਰੀ ਅਕਾਲ ਬੁਲਾਓ ਜੀ, ਠੀਕ ਹੈ, ਦੁੱਖ ਸਾਂਝਾ ਕਰ ਲਿਆ ਸੀ। ਇਹ ਦੁੱਖ ਹੈ ਨਹੀਂ ਸਾਂਝੇ ਹੋਣੇ, ਦੁੱਖ ਤਰੀਕੇ ਦੇ ਨਾਲ ਸਾਂਝੇ ਕਰਵਾਵਾਂਗੇ ਹੁਣ।
ਪਹਿਲਾਂ ਪ੍ਰਸ਼ਾਸਨ ਦੇ ਵੱਲੋਂ ਇਹ dharna ਚੁਕਾ ਦਿੱਤਾ ਗਿਆ ਸੀ।
ਕੌਣ? ਇਹ ਤਾਂ ਗੁੰਡਾਗਰਦੀ ਹੈ ਸ਼ਰੇਆਮ ਯਾਰ। ਇਹ ਨਹੀਂ, ਇਹ ਅਸੀਂ ਹੋਣ ਹੀ ਨਹੀਂ ਦੇਣਾ, ਚਾਹੇ ਜਿਵੇਂ ਮਰਜ਼ੀ ਹੋ ਜੇ, ਜਿੱਥੋਂ ਤੱਕ ਮਰਜ਼ੀ ਜਾਣਾ ਪਵੇ। ਅਸੀਂ ਸਭ ਨੂੰ ਕਾਲ ਕੀਤੀ ਆਲ ਓਵਰ punjab ਕੀ, ਅਸੀਂ ਸੈਂਟਰ ਵਿੱਚ ਵੀ ਆਪਣੀ ਇਹ ਗੁਹਾਰ ਲਾਤੀ, ਐਸਸੀ ਕਮਿਸ਼ਨ ਨੂੰ ਅਸੀਂ ਇਨਫੋਰਮ ਕਰਤਾ ਹੈ, ਰਿਟਨ ਦੇ ਵਿੱਚ ਵੀ ਕਰਤਾ ਹੈ, ਉੱਥੋਂ ਵੀ ਥੋੜੇ ਕੁ ਟਾਈਮ ਦੇ ਵਿੱਚ ਇਨਸਟਰਕਸ਼ਨ ਸਾਰੀਆਂ ਆ ਜਾਣਗੀਆਂ।
ਬਾਕੀ union ਚੱਲ ਪਈਆਂ ਕੋਟਕਪੂਰਾ ਸ਼ਹਿਰ ਤੋਂ, ਠੀਕ ਆ। ਬਾਕੀ ਜੇ ਅੱਜ ਨਾ ਕੋਈ ਫੈਸਲਾ ਹੋਇਆ, ਕੱਲ ਨੂੰ muktsar ਪੂਰਾ ਜਾਮ, ਅੱਡਾ ਪੂਰਾ ਜਾਮ ਹੋਊਗਾ, punjab ਰੋਡ ਵੀ ਨਾਲ ਜਾਮ ਹੋਊਗੀ। ਕਿਉਂ ਜੇ ਅੱਜ ਫੈਸਲਾ ਹੋ ਜੇ ਇਹ ਪਰਿਵਾਰਾਂ ਨੂੰ ਮਿਲ ਜਾਂਦਾ, ਠੀਕ ਆ, ਜੇ ਨਾ ਮਿਲਿਆ ਕੱਲ ਨੂੰ muktsar ਜਾਮ ਆ।
DIG Sanmeet Kaur Delhi, SC commission, ਸਾਰਿਆਂ ਦੇ ਧਿਆਨ ਦੇ ਵਿੱਚ ਇਹ ਵਿਸ਼ਾ, ਕੋਈ ਇਹ ਛੋਟੀ ਜੀ ਗੱਲ ਨਹੀਂ ਰਹਿ ਗਈ ਹੈਗੀ, ਇਹ ਹਾਈ ਲੈਵਲ ਤੇ ਇਹ ਜਿਹੜੀ ਗੱਲ ਉੱਥੋਂ ਤੱਕ ਪਹੁੰਚ ਗਈ ਹੋਈ ਹੈ।
ਹੁਣ dsp ਸਾਹਿਬ ਪਹੁੰਚੇ, ਉਹਨਾਂ ਦਾ ਕੀ ਕਹਿਣਾ?
dsp ਸਾਹਿਬ ਚਲੋ ਜੇ ਧਰਨਾਕਾਰੀਆਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਚਲੋ ਨਹੀਂ ਹੁਣ ਉਹ ਕਹਿੰਦੇ ਕਿ ਅਸੀਂ ਨਹੀਂ ਹਟਾਵਾਂਗੇ, ਉਹ ਕੋਆਪਰੇਟ ਕਰਦੇ ਹੈਗੇ ਆਪਣੇ ਨਾਲ।
ਠੀਕ ਹੈ।
ਵੱਡੇ ਅਫਸਰ ਆ ਰਹੇ, ਠੀਕ ਹੈ, ਜੋ ਅਫਸਰ ਵੱਡੇ ਕੰਮ ਕਰਨਗੇ, ਗੱਲ ਕਰਨਗੇ, ਉਹ ਕਰਾਂਗੇ।
ਇੱਥੇ ਨਾ ਬੈਠ ਜੋ ਯਾਰ, ਇੱਕ ਧਰਨੇ ਦਾ ਰੂਪ ਯਾਰ। ਬਾਬਾ ਜੀ ਕਹਿ ਤਾਂ ਮਰਜ਼ੀ ਵੱਡਾ ਅਫਸਰ ਆ ਜੇ, ਕਹਿ ਤਾਂ।
ਸਾਰੇ ਧਿਆਨ ਚ ਹੋ ਕੇ ਬੈਠੋ।
Delhi crime nationalnews, ਨਜ਼ਰ ਸਭ ਪਰ।